ਹਾਂਜੀ ਸੱਜਣੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਵੀਰ ਸੁਖਪਾਲ ਸਿੰਘ ਨਾਗਪੁਰ। ਅੱਜ ਮੈਂ ਇੱਕ ਜਿਹੜੀ ਗੱਲ ਕਰਨੀ ਆ ਨਾ, ਉਹ ਕਰ ਰਿਹਾ ਵਾਂ ਸਾਡੇ 13, 14, 15, 16, 17 ਸਾਲ ਦੇ ਬੱਚੇ, ਖਾਸ ਕਰਕੇ ਜਿਨ੍ਹਾਂ ਦੇ ਵਿੱਚ ਮੋਟਾਪਾ ਜ਼ਿਆਦਾ। ਕਿਉਂਕਿ ਘਟਨਾ ਸਾਡੇ ਨਾਲ ਵਾਪਰੀ ਆ, ਮੇਰਾ ਦੋਸਤ ਆ ਅਲੀਗੜ੍ਹ ਤੋਂ, ਉਹਦਾ ਲੜਕਾ ਸੀ। ਸੋ ਇਹ ਮੈਂ ਖਾਸ ਕਰਕੇ ਪਹਿਲਾਂ ਤਾਂ ਮੇਰੀ ਇਹ ਵੀਡੀਓ ਤੋਂ ਵਿਦਵਾਨ ਸੱਜਣ ਦੂਰ ਰਹਿਣ, ਜਿਹੜੇ ਵਿਦਵਾਨ ਆ ਨਾ, ਫੇਸਬੁੱਕੀ ਵਿਦਵਾਨ, ਉਹ ਦੂਰ ਰਹਿਣ ਕਿਰਪਾ ਕਰਕੇ। ਖਾਸ ਕਰਕੇ ਮੈਂ ਬੀਬੀਆਂ ਨੂੰ, ਭੈਣਾਂ ਨੂੰ ਬੇਨਤੀ ਕਰਦਾ, ਕਿਉਂਕਿ 15, 16, 17 ਸਾਲ ਤੱਕ ਦਾ ਜਵਾਕ ਬੀਬੀਆਂ ਆਮ ਹੀ ਨਵ੍ਹਾਉਂਦੀਆਂ ਵਾ। ਜਿਨ੍ਹਾਂ ਦੇ ਬੱਚੇ ਮੋਟੇ ਆ, ਧਿਆਨ ਰੱਖਣ, ਖਾਸ ਕਰਕੇ ਜਦੋਂ ਬੱਚੇ ਦੇ ਟੀ-ਸ਼ਰਟ ਪਾਈ ਹੁੰਦੀ ਆ। ਜੇ ਬੱਚੇ ਦੀਆਂ ਛਾਤੀਆਂ ਬਾਹਰ ਆ ਰਹੀਆਂ, ਜੇ ਬੱਚੇ ਤੇ ਮੋਟਾਪਾ ਜ਼ਿਆਦਾ, ਜੇ ਬੱਚੇ ਦੇ ਪੇਟ ਦੇ ਵਿੱਚ ਵਲ ਪੈਂਦੇ ਆ, ਵਟੇ ਪੈਂਦੇ ਆ, ਜੇ ਬੱਚੇ ਦੇ ਚਿੱਤੜ ਵੱਡੇ ਆ, ਉਹ ਇਹ ਚੀਜ਼ ਨੂੰ ਧਿਆਨ ਦੇ ਨਾਲ ਦੇਖਣ। ਇਹ ਹਾਰਮੋਨਸ ਬਦਲੀ ਦਾ ਕਾਰਨ ਆ ਬਹੁਤ ਵੱਡਾ, ਕਿਉਂਕਿ ਅੱਜ ਸਾਡੇ ਖਾਣੇ, ਸਾਡਾ ਦੁੱਧ, ਬੱਚਿਆਂ ਦਾ ਫਾਸਟ ਫੂਡ ਖਾਣਾ, ਮੋਮੋਸ ਵਗੈਰਾ ਖਾਣੇ, ਮਨਚੂਰੀਅਨ ਵਗੈਰਾ ਖਾਣੇ, ਬਰਗਰ, ਜਿੰਨਾ ਚਾਈਨੀਜ਼ ਫੂਡ ਆ, ਕੋਕ ਵਗੈਰਾ ਹੋ ਗਏ ਜਿੰਨੇ, ਇਹ ਚੀਜ਼ ਦਾ ਬਹੁਤ ਫਰਕ ਆ। ਸੋ ਬੀਬੀਓ, ਖਾਸ ਕਰਕੇ ਤੁਹਾਨੂੰ ਬੇਨਤੀ ਆ, ਤੁਸੀਂ ਬੱਚੇ ਨੂੰ ਨਹਾਉਣ ਲੱਗਿਆਂ ਜ਼ਰੂਰ ਚੈੱਕ ਕਰਿਆ ਕਰੋ। ਸਭ ਤੋਂ ਸਿੱਧੀ ਜਿਹੀ ਗੱਲ ਆ ਮੇਰੀ, ਚੈੱਕ ਕਰਨਾ ਸੌਖਾ ਬੱਚੇ ਨੂੰ। ਜਦੋਂ ਸਵੇਰੇ ਬੱਚਾ ਸੁੱਤਾ ਪਿਆ ਹੁੰਦਾ ਵਾ 6-7 ਵਜੇ ਤੱਕ, ਸਿੱਧੀ ਜਿਹੀ ਗੱਲ ਵੇਖੋ, ਉਹਦੀ ਇੰਦਰੀ ਖੜ੍ਹੀ ਆ ਕਿ ਨਹੀਂ ਖੜ੍ਹੀ, ਬਸ ਤੁਹਾਨੂੰ ਉੱਥੋਂ ਪਤਾ ਲੱਗ ਜਾਣਾ ਤੁਹਾਡੇ ਬੱਚੇ ਦੀ ਇੰਦਰੀ ਦਾ ਸਾਈਜ਼ ਵੱਡਾ ਹੋਇਆ ਜਾਂ ਨਹੀਂ ਹੋਇਆ। ਐਵੇਂ ਸ਼ਰਮਾਂ ਦੇ ਵਿੱਚ ਨਾ ਰਹਿ ਜਾਓ। ਨਵਾਂ ਸਮਾਜ ਇੱਕ ਟੈਂਪੂਆਂ ਦਾ ਬਣ ਰਿਹਾ ਵਾ, ਕਿਤੇ ਤੁਹਾਡੇ ਬੱਚੇ ਇਸ ਦੌੜ ਦੇ ਵਿੱਚ ਨਾ ਚਲੇ ਜਾਣ। ਇਹ ਕਾਰਨ ਬੱਚਿਆਂ ਦਾ ਨਹੀਂ ਆ, ਇਹ ਕਾਰਨ ਆ ਸਾਡੇ ਖਾਣੇ ਦਾਣੇ ਦਾ। ਸੋ ਹਾਰਮੋਨਜ਼ ਬਹੁਤ ਵੱਡੇ ਪੱਧਰ ਤੇ ਬਦਲ ਰਹੇ ਆ। ਸੋ ਇਹਦਾ ਇੱਕੋ ਇੱਕ ਇਲਾਜ ਆ PGI ਦੇ ਵਿੱਚ। ਲੁਧਿਆਣੇ ਵੀ ਡਾਕਟਰ ਹੈਗੇ ਆ, ਬਠਿੰਡੇ ਹੈਗੇ ਜਿਹੜੇ ਟੀਕੇ ਵਗੈਰਾ ਲਾਉਂਦੇ ਆ, ਪਰ ਉਹਦੇ ਨਾਲ ਓਨਾ ਬਦਲਾਵ ਨਹੀਂ ਆਉਂਦਾ, ਕਿਉਂਕਿ ਇਹ ਦਵਾਈ ਘੱਟ ਤੋਂ ਘੱਟ 3 ਸਾਲ ਤੋਂ ਲੈ ਕੇ 6 ਸਾਲ ਤੱਕ ਦਵਾਈ ਖਵਾਉਣੀ ਪੈਣੀ ਬੱਚੇ ਨੂੰ, ਜਿਹਦੇ ਬੱਚੇ ਇਸ ਹਾਲਾਤ ਵਿੱਚ ਆ। ਉਹਦੀ 14-15 ਸਾਲ ਦਾ ਬੱਚਾ ਹੋ ਗਿਆ, ਉਹਦੀ ਇੰਦਰੀ ਵੱਡੀ ਨਹੀਂ ਹੋਈ ਹਜੇ ਤੱਕ, ਠੀਕ ਆ। ਉਹਦੇ ਚਿੱਤੜ ਵੱਡੇ ਹੋ ਰਹੇ ਆ, ਪੇਟ ਵੱਡਾ ਹੋ ਰਿਹਾ, ਉਹਦੀਆਂ ਛਾਤੀਆਂ ਵੱਡੀਆਂ ਹੋ ਰਹੀਆਂ ਵਾ, ਉਹਨੂੰ ਥਕਾਵਟ ਹੋ ਰਹੀ ਆ, ਉਹਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਉਹ ਸੌਂਦਾ ਜ਼ਿਆਦਾ ਵਾ, ਮੋਟਾਪਾ ਬਹੁਤ ਜ਼ਿਆਦਾ ਆ ਰਿਹਾ ਵਾ। ਸੋ ਇਹ ਖਾਸ ਕਰਕੇ ਇਹਨਾਂ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ। ਸੋ ਇਹਦਾ ਇੱਕੋ ਇੱਕ ਇਲਾਜ ਆ ਚੰਡੀਗੜ੍ਹ PGI ਦੇ ਵਿੱਚ। ਸੋ ਕੋਸ਼ਿਸ਼ ਕਰੋ ਆਪਦੇ ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੀ ਕੇਅਰ ਕਰੋ, ਤੇ ਨਹੀਂ ਵੱਡੇ ਹੋ ਕੇ ਇਹ ਚੀਜ਼ਾਂ ਦਾ ਸਮਾਜ ਬਣ ਜਾਣਾ। ਉਹ 'ਚ ਬੱਚੇ ਨੂੰ ਵੀ ਵਿਚਾਰੇ ਨੂੰ ਨਹੀਂ ਪਤਾ ਹੁੰਦਾ, ਕਸੂਰ ਬੱਚੇ ਦਾ ਵੀ ਨਹੀਂ ਹੁੰਦਾ। ਸੋ ਬੀਬੀਆਂ ਖਾਸ ਕਰਕੇ ਜ਼ਰੂਰ ਧਿਆਨ ਦੇਣ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।